ਸੋ ਨਗਰ ਕੀਰਤਨ ਕੀਰਤਨ ਅਗਲੇ ਪੜਾਅ ਲਈ ਛੇਵੀਂ ਪਾਤਸ਼ਾਹੀ ਤੋਂ ਰਵਾਨਾ ਹੋ ਚੁੱਕਾ ਹੈ। ਆਪ ਦੇਖ ਸਕਦੇ ਹੋ ਨਗਰ ਕੀਰਤਨ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਤੇ ਜਮਾਵੜਾ ਆਪ ਨੂੰ ਮਹਿਸੂਸ ਕਰਾ ਦੇਵੇਗਾ ਕਿ ਸੰਗਤਾਂ ਵਿੱਚ ਕਿੰਨਾ ਉਤਸ਼ਾਹ ਪਾਇਆ ਜਾ ਰਿਹਾ ਹੈ। ਮੈਂ ਥੋੜ੍ਹੀ ਜਿਹਾ ਅੱਗੇ ਦਾ ਆਪ ਦੇ ਨਾਲ ਚੱਲਾਂਗਾ ਤੇ ਨਾਲ ਨਾਲ ਮੈਂ ਕਹਾਂਗਾ ਕਿ ਮੇਰਾ ਕੈਮਰਾਮੈਨ ਸਾਰੇ ਦ੍ਰਿਸ਼ ਦਿਖਾਉਂਦਾ ਜਾਵੇ, ਜੋ ਵੀ ਚਾਹ ਦੇ ਲੰਗਰ ਲੱਗੇ ਨੇ, ਜੋ ਵੀ ਚਾਹ ਬ੍ਰੈਡ ਪਕੌੜਿਆਂ ਦੇ ਲੰਗਰ ਲੱਗੇ ਨੇ ਤੇ ਸੰਗਤਾਂ ਨੂੰ ਛਕਾਏ ਜਾ ਰਹੇ ਨੇ। ਆਪ ਦੇਖ ਸਕਦੇ ਹੋ ਜੀ ਮੈਂਬਰ ਬਲਾਕ ਸੰਮਤੀ ਸਰਦਾਰ ਸੁਖਚੈਨ ਸਿੰਘ ਜੀ ਗਿੱਲ, ਜਿਨ੍ਹਾਂ ਨੇ ਕਿ ਚਾਹ ਦੇ ਲੰਗਰ ਲਾਏ ਹੋਏ ਨੇ, ਸੋ ਸੰਗਤਾਂ ਨੂੰ ਵਰਤਾਏ ਜਾ ਰਹੇ ਨੇ। ਸਾਡੇ ਭਾਈ ਸਾਹਿਬ ਵੱਡੇ ਜੋ ਕਿ ਚਾਹ ਦੇ ਲੰਗਰ ਵਰਤਾ ਰਹੇ ਨੇ ਜੀ ਤੇ ਸੰਗਤਾਂ ਛਕ ਰਹੀਆਂ ਨੇ। ਇੱਥੋਂ ਹੀ ਨਗਰ ਕੀਰਤਨ ਦਾ ਸਾਰਾ ਨਜ਼ਾਰਾ ਆਪ ਨੂੰ ਦਿਖਾ ਦਿੱਤਾ ਜਾਏਗਾ। ਇੱਥੋਂ ਹੀ ਸਾਰਾ ਨੇ ਉੱਪਰ ਹੋਇਆ ਉੱਚਾ ਆ।
ਸਰਦਾਰ ਸਾਹਿਬ ਚੈੱਕ ਕਰਾਓ।
ਨੌਲਾ ਸਾਹਿਬ ਪਹਿਲਾਂ ਕਰ ਦੋ ਥੋੜੀ ਜਿਹੀ, ਚਲੋ ਕੋਈ ਗੱਲ ਨਹੀਂ। ਨਗਰ ਕੀਰਤਨ ਵਿੱਚ ਆਪ ਦੇਖ ਸਕਦੇ ਹੋ ਕਿ ਬੀਬੀਆਂ, ਬੀਬੀਆਂ ਬੱਚੇ ਜੋ ਝਾੜੂ ਦੀ ਸੇਵਾ ਕਰ ਰਹੀਆਂ ਨੇ ਪਾਲਕੀ ਸਾਹਿਬ ਦੇ ਅੱਗੇ ਅੱਗੇ ਝਾੜੂ ਦੀ ਸੇਵਾ ਕਰਦੇ ਕਰਦੇ ਅੱਗੇ ਆ ਰਹੇ ਨੇ। ਪੁਰਾਤਨ ਸ਼ਸਤਰ ਪਾਈ ਨਿਹੰਗ ਸਿੰਘ ਵੀ ਉਹ ਅੱਗੇ ਆ ਰਹੇ ਨੇ। ਪੰਜ ਪਿਆਰਿਆਂ ਦੀ ਅਗਵਾਈ ਵਿੱਚ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪਾਲਕੀ ਸਾਹਿਬ ਨਗਰ ਕੀਰਤਨ ਅਗਲੇ ਪੜਾਅ ਵੱਲ ਚਾਲੇ ਪਾ ਚੁੱਕਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਦ੍ਰਿਸ਼ ਸਾਰਾ ਦਿਖਾ ਦਿੱਤਾ ਜਾਵੇ ਕਿ ਕਿੰਨੀ ਕੋ ਸੰਗਤ ਹੈ ਜਿਹੜੀ ਇਸ ਨਗਰ ਕੀਰਤਨ ਦੇ ਨਾਲ ਚੱਲ ਰਹੀ ਹੈ। ਸੋ ਪੁਰਾਤਨ ਸਿੰਘਾਂ ਨੂੰ ਜ਼ਰੂਰ ਦਿਖਾਇਆ ਜਾਵੇ, ਪੁਰਾਤਨ ਸਿੰਘ ਆ ਰਹੇ ਨੇ, ਇਹਨਾਂ ਨੂੰ ਜ਼ਰੂਰ ਦਿਖਾਇਆ ਜਾਵੇ। ਮੈਂ ਗੱਲਬਾਤ ਵੀ ਕਰਨੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਆਪ ਦੇ ਪਰ ਕੋਲ ਪੁਰਾਤਨ ਸ਼ਸਤਰ ਹੈ, ਇਹਦਾ ਨਾਮ ਕੀ ਹੈ?
ਇਹ ਤੀਰ ਕਮਾਨ ਪੁਰਾਤਨ ਸ਼ਸਤਰ ਜੀ।
ਜੀ, ਇਹਦੇ ਵਿੱਚ ਕਿੰਨੇ ਤੀਰ ਪੈ ਜਾਂਦੇ?
ਇਹ 'ਚ ਇੱਕ ਤੀਰ ਚੱਲਦਾ ਜੀ।
ਅੱਛਾ ਜੀ, ਇੱਕ ਤੀਰ ਚੱਲਦਾ।
ਹਾਂਜੀ, ਇੱਕ ਨਾਮ ਇੱਕ ਤੀਰ ਜੀ।
ਅੱਛਾ ਜੀ, ਤੇ ਮਾਰੇ ਦੀ ਫਿਰ ਕਿੱਥੋਂ ਤੱਕ ਹੈ?
ਹਾਂਜੀ, ਇਹ ਜੀ ਤਿੰਨ ਸੌ ਚਾਰ ਸੌ ਮੀਟਰ ਮਾਰ ਹੈ ਜੀ।
ਅੱਛਾ ਜੀ, ਤੇ ਫਿਰ ਜਿਹੜਾ ਆਪਣਾ ਜੈਕਟ ਤੇ ਉਹ ਪਾਈ ਹੋਈ ਜਿਵੇਂ ਜੈਕਟ ਹੈ, ਇਹ ਕੀ ਕਹਿੰਦੇ?
ਇਹ ਇਹ ਚੈਸਟ ਸੰਯੋਗ ਹੈ, ਚੈਸਟ ਸੰਯੋਗ ਜੀ।
ਅੱਛਾ ਜੀ,
ਇਹ ਪੁਰਾਤਨ ਸਮੇਂ ਸਿੰਘਾਂ ਨੇ ਲੜਾਈ ਦੇ ਟਾਈਮ ਪਾਉਂਦੇ ਜੀ, ਹੈੱਡ ਸੰਯੋਗ ਔਰ ਚੈਸਟ ਸੰਯੋਗ ਜੀ।
ਜੀ ਜੀ ਹਾਂਜੀ। ਤੇ ਤੇ ਆਪਣੇ ਸਿੰਘਾਂ ਨੇ ਉਹ ਸਿਰ ਤੇ ਵੀ ਪਾਏ ਹੋਏ ਨੇ ਜਾਲੀ।
ਇਹ ਹੈੱਡ ਸੰਯੋਗ ਕਹੀਦਾ ਜਿਹਨੂੰ, ਹੈੱਡ ਸੰਯੋਗ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਬਹੁਤ ਸੋਹਣੇ ਸ- ਲੱਗ ਰਹੇ ਨੇ ਪੁਰਾਤਨ ਜੋ ਇਹਨਾਂ ਨੇ ਸ਼ਸਤਰ ਸਜਾਏ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਲੋਜ਼ ਕਰ ਕਰਕੇ ਦਿਖਾਵੇ ਕਿ ਇਹਨਾਂ ਨੇ ਜੋ ਪੁਰਾਤਨ ਸ਼ਸਤਰ ਸਜਾਏ ਹੋਏ ਨੇ। ਪੰਜ ਪਿਆਰੇ ਨਿਸ਼ਾਂਤੀ ਸਿੰਘ ਅੱਗੇ ਆ ਰਹੇ ਨੇ ਤੇ ਆਪ ਜੀ ਨੂੰ ਨਗਰ ਕੀਰਤਨ ਦਾ ਨਜ਼ਾਰਾ ਜੋ ਦਿਖਾ ਦਿੱਤਾ ਜਾ ਰਿਹਾ ਹੈ। ਆਹ ਵੇਖ ਸਕਦੇ ਹੋ ਪੰਜਾਬ ਹਰਿਆਣਾ ਲਾਈਵ ਅਤੇ Gds news channel ਤੇ।
ਆਪ ਦੇਖ ਸਕਦੇ ਹੋ ਪੰਜ ਪਿਆਰੇ ਅੱਗੇ ਚੱਲਦੇ ਹੋਏ, ਸੋਹਣੀ ਪਾਲਕੀ ਸਾਹਿਬ, ਫੁੱਲਾਂ ਨਾਲ ਸਜਾਈ ਹੋਈ ਪਾਲਕੀ ਸਾਹਿਬ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ। ਸੋ ਉਹਨਾਂ ਦੇ ਆ ਇਸ ਵਕਤ ਚੌਰ ਸਾਹਿਬ ਦੀ ਸੇਵਾ ਨਿਭਾ ਰਹੇ ਨੇ ਸਾਡੇ ਰਜਿੰਦਰ ਸਿੰਘ ਜੀ, ਸ਼ਬਦੀ ਕੀਰਤਨ, ਸ਼ਬਦ ਕੀਰਤਨ ਦੀ ਸੇਵਾ ਨਿਭਾ। ਤੇ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਪੁਰਬ ਹੈ, ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਸ ਪ੍ਰਤੀ ਆਪ ਦਾ ਕ- ਪ੍ਰਤੀਕਰਮ ਕੀ ਕੀ ਕਹਿਣਾ ਚਾਹੋ, ਸੰਗਤ ਨੂੰ ਸੰਦੇਸ਼ ਕੀ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜੋ ਅੱਜ ਦਾ ਦਿਹਾੜਾ ਆ, ਇਹ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦ ਹੋਣ ਦਾ ਸੰਗਤਾਂ ਦੇ ਆਪਾਂ ਇਲਾਕੇ ਦੇ ਆ ਰਹੀਆਂ ਸਿੰਘ ਦੇ ਉਹਨਾਂ ਨੂੰ ਬਹੁਤ ਉਹਨਾਂ ਨੂੰ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਜਿੰਨੀ ਵੀ ਗਿਣਤੀ ਦੇ ਵਿੱਚ ਸਿੱਖ ਵਸਦੇ ਆ, ਉਹਨਾਂ ਦਾ ਜਿਹੜਾ ਇਹ ਦਿਹਾੜਾ ਮਨਾ ਰਹੇ ਆ। ਤੇ ਦਿਹਾੜਾ ਮਨਾਉਣ ਦਾ ਇਹ ਆ, ਅਸੀਂ ਜਿਹੜੇ ਅੰਮ੍ਰਿਤਧਾਰੀ ਆ, ਉਹ ਉਹ ਨਹੀਂ ਅੰਮ੍ਰਿਤਧਾਰੀ, ਉਹ ਸਿੱਖ ਆ, ਉਹ ਬਾਣੀ ਬਾਣੀ ਦਾ ਗੁਣ ਵਾ। ਫੇਰ ਹੀ ਆ, ਉਹਨਾਂ ਦੇ ਦਿਹਾੜੇ ਮਨਾਏ ਕੀ ਆ, ਜੇ ਕਿਸੇ ਨੂੰ ਅਸਰ ਹੀ ਨਹੀਂ ਕੋਈ ਤੇ ਦਿਹਾੜੇ ਮਨਾਉਣ ਦਾ ਵੀ ਕੀ ਫਾਇਦਾ? ਉਹ ਆਪਣਾ ਨਾਮ ਜਪੋ, ਗੁਰਸਿੱਖ, ਕਿਸੇ ਦਾ ਦਿਲ ਨਾ ਦੁਖਾਓ, ਇਹੋ ਹੀ ਆ ਮਹਾਰਾਜ ਦਾ ਨਾਮ। ਵਾਹਿਗੁਰੂ ਜੀ ਕਾ
ਸੋ ਇਹ ਸਨ ਜਥੇਦਾਰ ਬਾਬਾ ਗੱਜਣ ਸਿੰਘ ਜੀ, ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜੋ ਗੁਰੂ ਵਾਲੇ ਅਜੇ ਤੱਕ ਨਹੀਂ ਬਣੇ, ਉਹ ਅੰਮ੍ਰਿਤਪਾਨ ਕਰੋ ਤੇ ਗੁਰੂ ਵਾਲੇ ਬਣੋ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਆਜੋ ਅੱਗੇ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੀ ਉੱਚੀ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਦਿਹਾੜੇ ਨੂੰ ਮਨਾ ਰਹੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਪ ਸਭ ਸੰਗਤਾਂ ਇਸੇ ਤਰ੍ਹਾਂ ਹੀ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ। ਮਿਸਲ ਯੋਜਨਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ, ਉਹਨਾਂ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਗੱਜਣ ਸਿੰਘ ਜੀ ਹੋਰਾਂ ਵੱਲੋਂ ਇਹੀ ਪ੍ਰੇਰਨਾ ਆਪ ਸਭ ਸੰਗਤਾਂ ਨੂੰ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ।
ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਕਸ਼ਮੀਰੀ ਪੰਡਤਾਂ ਦੇ ਸੱਦੇ ਤੇ ਦਿੱਲੀ ਗਏ ਸੀ ਦੇਣ ਵਾਸਤੇ ਔਰੰਗਜ਼ੇਬ ਜੀ ਦੇ ਔਰੰਗਜ਼ੇਬ ਦੇ ਸਮੇਂ। ਉੱਥੇ ਨਾਲ ਹੀ ਭਾਈ ਊਦਾ ਜੀ, ਭਾਈ ਜਾਤਾ ਜੀ ਅਤੇ ਹੋਰ ਗੁਰਸਿੱਖ ਪਿਆਰਿਆਂ ਨੂੰ ਸਤਿਗੁਰੂ ਮਹਾਰਾਜ ਆਪ ਨਾਲ ਲੈ ਕੇ ਗਏ ਅਤੇ ਉੱਥੋਂ ਇਸ਼ਾਰਾ ਕੀਤਾ ਬਾਹਰ ਰਹਿਣ ਦਾ। ਭੇਸ ਬਦਲ ਕੇ ਭਾਈ ਊਦਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਪਹਿਲਾ ਨਾਮ ਬਾਬਾ ਭਾਈ ਜਾਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਰੱਖਿਆ। ਉਸ ਤੋਂ ਬਾਅਦ ਸਤਿਗੁਰੂ ਮਹਾਰਾਜ ਦੇ ਬਾਬਤ ਇਹ ਪਤਾ ਸੀ ਕਿ ਸਤਿਗੁਰੂ ਮਹਾਰਾਜ ਨੇ ਭਾਣਾ ਵਰਤਾਉਣਾ ਹੈ। ਜਿਵੇਂ ਜਿਵੇਂ ਕਿਉਂਕਿ ਬਾਬਾ ਜੀਵਨ ਸਿੰਘ ਦੀ ਡਿਊਟੀ ਤਾਂ ਲੱਗੀ ਕਿਉਂਕਿ ਦਿੱਲੀ ਤੋਂ ਅਨੰਦਪੁਰ ਸਾਹਿਬ ਤੇ ਪੰਜਾਬ ਦਾ ਸਾਰਾ ਰਸਤਾ ਜਿਹੜਾ ਸੀ ਉਹਦੇ ਬਾਰੇ ਜੇ ਕੋਈ ਪੁਖਤਾ ਜਾਣਕਾਰੀ ਰੱਖਦਾ ਸੀ ਤੇ ਉਹ ਭਾਈ ਜਾਤਾ ਜੀ ਭਾਵ ਕਿ ਬਾਬਾ ਜੀਵਨ ਸਿੰਘ ਜੀ ਸੀ। ਇਸ ਕਰਕੇ ਇਹਨਾਂ ਦੀ ਡਿਊਟੀ ਲੱਗੀ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਸੀਸ ਦਿੰਦੇ ਨੇ। ਮੁਗਲ ਹਕੂਮਤ ਨੇ ਪੂਰੀ ਵਾਹ ਲਾਈ ਕਿ ਸਤਿਗੁਰੂ ਮਹਾਰਾਜ ਦੇ ਸੀਸ ਤੇ ਧੜ ਦੀ ਜਿਹੜੀ ਬੇਅਦਬੀ ਕਰਨੀ ਹੈ, ਪਰ ਗੁਰਸਿੱਖ ਬਾਬਾ ਜੀਵਨ ਸਿੰਘ ਜੀ ਨੇ ਬੜੀ ਜੁਗਤੀ ਦੇ ਨਾਲ ਸੀਸ ਜਿਹੜਾ ਸੀ ਉੱਥੋਂ ਆਪਣੀ ਝੋਲੀ ਦੇ ਵਿੱਚ ਪਾ ਕੇ ਬੜੇ ਸਤਿਕਾਰ ਨਾਲ ਸਾਰੇ ਪੈਂਡੇ ਨੂੰ ਲੰਘਦੇ ਹੋਏ ਕੀਰਤਪੁਰ ਸਾਹਿਬ ਜਦੋਂ ਸੀਸ ਲਿਆਂਦਾ, ਉੱਥੋਂ ਜਿਹੜਾ ਸੀ ਇਹ ਸੁਨੇਹਾ ਭੇਜਿਆ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਾਈਂ, ਕਿਉਂਕਿ ਸਤਵੇਂ ਪਾਤਸ਼ਾਹ ਦਾ ਪਾਵਨ ਪਵਿੱਤਰ ਉੱਥੇ ਜੋ ਦਿਉਰਾ ਬਣਿਆ ਸੀ, ਇਸ ਕਰਕੇ ਇਹ ਸੀ ਕਿ ਸ਼ਾਇਦ ਸੀਸ ਦਾ ਸੰਸਕਾਰ ਉੱਥੇ ਕਰਨਾ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਬੁਲਾਇਆ। ਸੀਸਗੰਜ ਜਿੱਥੇ ਸੀਸ ਦਾ ਸੰਸਕਾਰ ਕੀਤਾ ਉੱਥੇ ਵੀਰੋ ਜਾਤ ਪਾਤ ਮਜ਼ਹਬ ਤੋਂ ਉੱਚੇ ਉੱਠ ਕੇ, ਕਿਉਂਕਿ ਅੱਜ ਵੀ ਕਈ ਵਾਰੀ ਅਸੀਂ ਜਾਤਾਂ ਪਾਤਾਂ 'ਚ ਫਸੇ ਹਾਂ, ਪਰ ਸਤਿਗੁਰੂ ਮਹਾਰਾਜ ਨੇ ਕਾਰਜ ਵੇਖਿਆ, ਸੇਵਾ ਅਦੁੱਤੀ ਵੇਖੀ, ਆਪਣੀ ਜਾਨ ਦੀ ਪਰਵਾਹ ਕੀਤੇ ਤੋਂ ਬਿਨਾਂ ਬਾਬਾ ਜੀਵਨ ਸਿੰਘ ਜੀ ਜੋ ਸੀਸ ਅਨੰਦਪੁਰ ਸਾਹਿਬ ਤੱਕ ਲਿਆਏ। ਬਾਬਾ ਜੀਵਨ ਸਿੰਘ ਜੀ ਨੂੰ ਆਪਣੇ ਛਾਤੀ ਨਾਲ ਲਾ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਖਿਆ, ਰੰਗਰੇਟਾ ਗੁਰੂ ਕਾ ਬੇਟਾ। ਸੋ ਗੁਰੂ ਕਾ ਬੇਟਾ, ਗੁਰੂ ਦਾ ਸੁਪੁੱਤਰ ਹੋਣ ਦਾ ਮਾਣ ਜਿਹੜਾ ਬਾਬਾ ਜੀਵਨ ਸਿੰਘ ਜੀ ਨੂੰ ਮਿਲਿਆ। ਸੋ ਵੀਰੋ ਬਹੁਤ ਹੀ ਵੱਡੀ ਗੱਲ ਹੈ ਬਾਬਾ ਜੀਵਨ ਸਿੰਘ ਜੀ ਜੋ ਇੱਥੇ ਹੀ ਬਸ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਜਿੱਥੇ ਵੀ ਪੜਾਅ ਕਰਦੇ, ਜਿੱਥੇ ਵੀ ਜਾਂਦੇ ਸੀ, ਬਾਬਾ ਜੀਵਨ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਨਾਲ ਨਾਲ ਜਾਂਦੇ ਸੀ। ਬਿਲਕੁਲ ਉਹਨਾਂ ਵਰਗਾ ਡੀਲ ਡੌਲ ਬਹੁਤ ਸੂਰਬੀਰ ਬਹਾਦਰ ਯੋਧੇ ਬਾਬਾ ਜੀਵਨ ਸਿੰਘ ਜੀ ਹੋਏ, ਜਿਨ੍ਹਾਂ ਨੇ ਸਰਸਾ ਨਦੀ ਦੇ ਕਿਨਾਰੇ ਜਿਹੜਾ ਸੀ ਜਦੋਂ ਬਾਬਾ ਅਜੀਤ ਸਿੰਘ ਤੇ ਹੋਰ ਜੋ ਫੌਜਾਂ ਸੀ ਉਹ ਜੰਗ ਦੇ ਵਿੱਚ ਅੜਿੱਕੇ ਆ ਗਈਆਂ, ਭਾਵ ਕਿ ਫਸ ਗਏ, ਉੱਥੋਂ ਕੱਢਣ ਵਾਲੇ ਬਾਬਾ ਜੋ ਜੀਵਨ ਸਿੰਘ ਜੀ ਜੋ ਬੜੇ ਵੱਡੇ ਫੌਲਾਦੀ ਯੋਧੇ ਸਨ। ਗੁਰੂ ਘਰ ਦੇ ਵਿੱਚੋਂ ਸਾਰੀ ਪਰਵਰਿਸ਼, ਗੁਰੂ ਘਰ ਦੇ ਵਿੱਚ ਸਾਰੀ ਸ਼ਸਤਰ ਵਿੱਦਿਆ, ਗੁਰੂ ਘਰ ਦੇ ਵਿੱਚ ਰਹਿ ਕੇ ਸਾਰੀ ਦੂਸਰੀ ਜਿਹੜੀ ਵਿੱਦਿਆ ਸੀ ਉਹ ਪ੍ਰਾਪਤ ਕੀਤੀ। ਸੋ ਅੱਜ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ ਜੋ ਉਹਨਾਂ ਦੀ ਯਾਦ ਦੇ ਵਿੱਚ ਜੋ ਨਗਰ ਕੀਰਤਨ ਆਰੰਭ ਹੋਏ ਨੇ, ਕੱਲ੍ਹ ਨੂੰ ਗੁਰਪੁਰਬ ਨੇ, ਅਤੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ Gds channel ਅਤੇ ਪੰਜਾਬ ਤੇ ਹਰਿਆਣਾ ਚੈਨਲ ਦੇ, ਜਿਨ੍ਹਾਂ ਨੇ ਆਪਣੇ ਚੈਨਲ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਾਰਾ ਪ੍ਰੋਗਰਾਮ ਜਿਹੜਾ ਸਮਾਗਮ ਜਿਹੜਾ ਰਿਕਾਰਡ ਕਰਕੇ ਸੰਗਤਾਂ ਦੇ ਸਨਮੁਖ ਰੱਖਿਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਬਾਬਾ ਬਕਾਲਾ ਸਾਹਿਬ ਕਥਾਵਾਚਕ ਨੇ, ਜਿਨ੍ਹਾਂ ਨੇ ਕਿ ਬਾਬਾ ਜੀ ਦੀ ਜੀਵਨੀ ਬਾਰੇ ਭਰਪੂਰ ਵਿਸਤਾਰ ਦੇ ਨਾਲ ਦੱਸਿਆ। ਤੇ ਸੋ ਮੈਂ ਉਨ- ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਹਰਿਆਣਾ ਲਾਈਵ ਅਤੇ Gds channel ਦੇ ਨਾਲ ਗੱਲਬਾਤ ਕੀਤੀ। ਸੋ ਧੰਨਵਾਦ ਜੀ।